ਪੜਤੋਂ ਤੱਕ ਨਹੀਂ ਦੱਸਾਂ ਤੇ ਗੱਲ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਨਹੀਂ ਮੇਰਾ ਗਵੰਡੀ ਨਹੀਂ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਹਾਂ ਤੇ ਫਿਰ ਸ਼ਰੀਕੀ ਇੱਥੇ ਆਹ ਗੱਲ ਤਾਂ ਸੁਣੋ ਜੇ ਸ਼ਰੀਕੀ ਸੀਗਾ ਤੱਕੇ ਨਾਲ ਨਹੀਂ ਪਤਾ ਕੀ ਇੱਥੇ ਜਮਾਂ ਤੱਕਣਾ ਯਾਰ ਤੁਹਾਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਫਿਰ ਇੱਕ ਮਿੰਟ ਜਮਾਂ ਰ੍ਹਾਂਗਾ ਉਹ ਮੇਰੀ ਗੱਲ ਤਾਂ ਸੁਣੋ ਤੁਹਾਨੂੰ ਮੈਂ ਬੇਨਤੀ ਕਰੇ ਮੈਂ ਕਿਹਾ ਸਖਵੀਰ ਸਿੰਘ ਪੱਲਾ ਨਾਲ ਚੱਕੀ ਤੂੰ ਬਣਾ ਕੇ ਨਹੀਂ ਆ ਤੁਸੀਂ ਬਣਾ ਕੇ ਗਏ ਹੋ ਕਮਰੇ ਬਣਾ ਕੇ ਕੰਨਾਂ ਨਾਲ ਬਣਾਏ ਆ ਓ ਜਿਹੜਾ ਸਟੇਡੀਅਮ ਜਿਹੜਾ ਉਹ ਸਟੇਡੀਅਮ ਹੈ ਉਹ ਦੱਸ ਉਹ ਕਾਲ ਸਟੇਡੀਅਮ ਦੇ ਪਾਸਾ ਕਿ ਪੜਦਾ ਉਹ ਤਾਂ ਤੂੰ ਨਹੀਂ ਪਤਰਾ ਦੱਸ ਉਹ ਦੂਜਾ ਛੱਡ ਦੇ ਤਾ ਨਹੀਂ ਬਹਿ ਜਾਣਾ ਦੋ ਜਦੋਂ ਤੈਨੂੰ ਪਤਾ ਸਕਦਾ ਓ ਕੀ ਅੱਗ ਮੱਛੀ ਪਈ ਆ ਤੂੰ ਇਹੇ ਤਰ ਸਾਡੀ ਹਿੱਕ ਤਾਂ ਪਣਾ ਜੇ ਬਣਾਇਆ ਤੇ ਤੈ ਸਾਡੇ ਜ਼ਖਮਾਂ ਤੇ ਖੂਨ ਧੱਕਣਾ ਐਨੀ ਕਾਤ ਹੈ ਨਹੀਂ ਸੁਖਵੀਰ ਜਿੰਦੇ ਜਦੋਂ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗਿਆ ਯਾਰ ਤੂੰ ਬੰਨ ਨਹੀਂ ਆ ਸਾਡਾ ਜਿਹੜਾ ਝੋਲੀ ਆੜਦਾ ਸੀਗਾ ਇੱਥੇ ਝੋਲਿਆਂਡਦਾ ਸੀ ਇੱਥੇ ਅੱਜ ਅੱਜ ਆਹ ਜਹਾਜ ਤੋਂ ਚੋਰੋਂ ਆਇਆ ਜੇ ਸੈਂਡ ਕੋਲ ਸਵਾਰ ਫੇਰ ਸੀਗਾ ਯਾਰ ਸਵਾਰ ਸੀ ਤੂੰ ਕਹਿ ਕੇ ਆਉਂਦਾ ਮੈਂ ਤੇਰੇ ਪਿੰਡ ਆਉਣਾ ਫੇਰ ਸਵਾਰ ਸੀਗਾ ਚੋਰੋਂ ਕੋ ਮੰਨ ਦਾ ਬਵਾਦ ਨਹੀਂ ਯਾਰ ਦੇਖੋ ਮੈਂ ਕਿਹੜਾ ਇਹ ਟਰਾਲੀ ਚੋਰਾ ਵਾਲੀ ਗੱਲ ਕਰੇ ਤੂੰ ਵੀ ਜਿਹੜੇ ਲੋਕ ਕਹਿੰਦੇ ਸੀ ਨਾ ਉਹ ਟਰਾਲੀ ਟੋੜ ਪੈਂਦੀ ਵੀ ਨਹੀਂ ਤੂੰ ਕੀ ਦੇਦਾ ਇਹ ਗੱਲ ਨਾ ਕਰੀ ਇਹ ਗੱਲ ਨਾ ਕਰੀ ਨਹੀਂ ਦਿੱਤਾ ਤੂੰ ਬਿਲਕੁਲ ਨਹੀਂ ਕੁਝ ਦਿੱਤਾ ਕੋ ਪੁੱਛਾਂ ਬਹੁਤ ਨਾ ਯਾਰ ਯਾਰ ਕਮਾਲ ਹੋ ਵੀ ਤੁਹਾਡੀ ਨਹੀਂ ਦਿੰਦਾ ਯਾਰ ਇਹ ਸਰਕਾਰ ਨੇ ਇਹਦਾ ਸਾਡਾ ਕਰਕੇ ਬਾਅਦ ਚ ਦੱਸਣਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ ਕੀ ਕਰ ਸਰਕਾਰ ਇੱਕ ਮਿੰਟ ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ ਤੇਰੀ ਵਾਅਦੇ ਸਰਕਾਰ ਕਹਿੰਦੀ ਸੀ 1000 ਰੁਪਏ ਮੇਰੀ ਤਾਂ ਗੱਲ ਸੁਣ ਲਾ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ ਨਹੀਂ ਹੋ ਰਿਹਾ ਨਹੀਂ ਯਾਰ ਕਹਿੰਦਾ ਹੋਰ ਕੰਮ ਦੱਸ ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ ਮੈਂ ਔਰਫਰ ਨਸ਼ੇ ਬੰਦ ਕਰਦੂ ਕਰਦਾ ਸਭ ਤੋਂ ਵੱਡੇ ਮੁੱਦੇ ਨੂੰ ਲੈ ਕੇ ਜਾ 1000 ਰੁਪਏ ਮੈਂ ਐਮਐਸਪੀ ਦੇ ਦੂੰਗਾ ਮੈਂ ਤੁਹਾਨੂੰ ਹੀ ਪੁੱਛਦਾ ਉਹ ਤਾਂ ਕਦੇ ਪੰਜ ਮਿੰਟਾਂ ਦੇ ਸੀ ਕਿ ਆਉਣ ਸਾਰੇ ਐਮਐਸਵੀ ਪੰਦ ਮਿੰਟਾਂ ਚ ਆਉਣ ਸਾਰੇ ਨਸ਼ਾ ਬੰਦ ਅੱਧ ਕਿਉਂ ਤੁਸੀਂ ਬੱਤੀ ਜਾ ਨਿਕਨੇ ਕਿ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੀ ਹੋਏ ਕਰਤਾ ਹੈ ਤੁਝੂ ਉਧੇ ਜਾ ਕਰਤਾ ਹੈ ਮੈਨੂੰ ਨਹੀਂ ਪਤਾ ਸੀ ਮੈਨੂੰ ਪਤਾ ਨਹੀਂ ਨਹੀਂ ਵੋਟਰਾਂ ਨੂੰ ਪਤਾ ਨਹੀਂ ਤੁਸੀਂ ਸਰਕਾਰ ਨੇ ਸਰਕਾਰ ਦੇ ਬੰਦੇ ਤੁਹਾਨੂੰ ਦੀ ਨਹੀਂ ਤੁਹਾਨੂੰ ਸੁਖਵੀਰ ਸੁਖਵੀਰ ਤੁਹਾਨੂੰ ਦੀ ਨਹੀਂ ਅਸੀਂ ਕੀੜੇ ਮਕੋੜੇ ਦੀਨੇ ਛੋਟੇ ਤੁਹਾਨੂੰ ਦੀਨੇ ਨਹੀਂ ਅਸੀਂ ਨਹੀਂ ਚਲ ਇਹਦਾ ਹੋਊਗਾ ਉਹ ਜਿਹੜਾ ਸਾਡੇ ਸਟੇਡੀਅਮ ਦਾ ਉਹ ਤਗਾੜ ਕਰਕੇ ਗਿਆ ਉਹ ਮੈਨੂੰ ਆ ਦੱਸ ਉਹ ਕਿਹਨੇ ਬਣਵਾਇਆ ਉਹ ਕਿਹਨੇ ਬਣਾਇਆ ਉਹ ਕਿਹਨੇ ਬਣਾਇਆ ਉਹ ਦੱਸ ਮਨਪ੍ਰੀਤ ਲੈ ਆਈ ਰਿਕਾਰਡ ਉਹ ਰਿਕਾਰਡ ਕੀ ਕਰ ਰਿਹਾ ਰਿਕਾਰਡ ਕੀ ਕਰਨੇ ਆ ਅਸੀਂ ਮੇਰੀ ਗੱਲ ਰਿਕਾਰਡ ਕੀ ਕਰ ਮੇਰੀ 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 ਮ ਲੜ ਕੇ ਕੇ ਪਿੰਡ ਦੇ ਵਿੱਚ ਬੜੀ ਕੀਚ ਬਣਦਾ ਫੁੱਦੀ ਉਹਦੀ ਮਾਂ ਵੀ ਜਿਹੜਾ ਪਿੱਛੇ ਹਟਦੇ ਜਾਂਦਾ ਸਵਾਦ ਤਾਂ ਫੇਰ ਆ ਚੋਰ ਹੋਣਾ ਬੜੀ ਚੋਰ ਹੋਣਾ ਬੜੋ ਸਾਡੇ ਯਾਰ ਬੱਚਿਆਂ ਦਾ ਕੰਮ ਜੀ ਤੁਸੀਂ ਚੋਰ ਮੈਂ ਆਗੂ ਆ ਜਾ ਓਏ ਮੈਂ ਖੜੀਆਂ ਆਇਆ ਯਾਰ ਯਾਰ ਮੈਂ ਬਾਵਾ ਭਾਣਾ ਬਾ ਇੱਕ ਆ ਖਵਾਉਣੇ ਹੋ ਤੁਸੀਂ ਯਾਰ ਤੁਸੀਂ ਆ ਖਵਾਉਣੇ ਹੋ ਕਮਾਲ ਦਾ ਬੰਦਾ ਆ ਖਵਾਉਣੇ ਆ ਤੁਸੀਂ ਯਾਰ ਮੈਂ ਆ ਕਮਾਲ ਦਾ ਬੰਦਾ ਆਪੇ ਆ ਮੈਂ ਮੈਂ ਕਮਾਲ ਦਾ ਬੰਦਾ ਮੈਂ ਆਗੂ ਪਾ ਖੜੀ ਮੇਰੀ ਆ ਭੈਣ ਹੈ ਮੇਰੀ ਆ ਨਾ ਨਾ ਇਹਨਾਂ ਦਾ ਵੀ ਇਹਨਾਂ ਦੇ ਮੂੰਹ ਤੇ ਕੱਟ